Hello and welcome guys, ਕੀ ਹਾਲ ਚਾਲ ਆ ਮਿੱਤਰੋ? ਠੀਕ ਠਾਕ ਹੋ? ਸਤਿ ਸ੍ਰੀ ਅਕਾਲ ਸਾਰਿਆਂ ਨੂੰ। ਉਮੀਦ ਕਰਦੇ ਹਾਂ ਬਾਈ ਤੁਸੀਂ ਸਾਰੇ ਜਾਣੇ ਠੀਕ ਠਾਕ ਹੋਵੋਗੇ। ਆਪਾਂ ਵੀ ਵਧੀਆ ਮਿੱਤਰੋ, ਆਲ ਗੁੱਡ। ਤੇ ਵਲੌਗ ਥੋੜ੍ਹੇ ਜਿਹੇ ਆਪਾਂ ਐਡਵਾਂਸ ਪਹਿਲਾਂ ਪਾ ਰਹੇ ਹਾਂ, ਹਨਾ। ਤੁਹਾਨੂੰ ਸਾਰਿਆਂ ਨੂੰ ਇਹ ਚੀਜ਼ ਮੈਂ ਪਹਿਲਾਂ ਵੀ ਕਨਫਰਮ ਕੀਤੀ ਸੀ। ਤੁਹਾਨੂੰ ਯਾਦ ਹੋਊਗਾ ਕਿ ਆਪਾਂ ਹੋਲੀ ਜਦੋਂ ਸੀਗੀ, ਚੇਤਰ ਜਦੋਂ ਮੀਤ ਨੇ ਵਲਿਆ ਸੀ, ਉਹ ਵਾਲੇ ਵਲੌਗ 'ਚ ਮੈਂ ਦੱਸਿਆ ਸੀਗਾ ਕਿ ਇੱਕ Surprise ਆ ਤੁਹਾਡੇ ਲਈ। Surprise ਬਾਈ ਇਹੀ ਸੀ ਕਿ ਬਾਈ ਆਪਾਂ ਆਪਣਾ ਨਵਾਂ ਘਰ ਪਾ ਰਹੇ ਹਾਂ। ਤੇ ਕਾਫੀ ਦਿਨ ਤੋਂ ਮਤਲਬ ਮੈਂ ਰੈਗੂਲਰਲੀ, ਤੁਸੀਂ ਦੇਖਿਓ, ਮੈਂ ਤੁਹਾਨੂੰ ਦਿਖਾਨਾ ਇੱਕ ਚੀਜ਼। ਆਹ ਦੇਖੋ ਟਰੈਕਟਰ ਆਪਣਾ ਖੜਿਆ ਹੈ ਨਾ, ਕਿਉਂਕਿ ਚੱਕਰ ਇਹ ਆ ਬਾਈ ਘਰ ਪਾ ਰਹੇ ਆ ਥੋੜ੍ਹਾ ਜਿਹਾ ਇੱਧਰੋਂ, ਫਿਰ ਆਪਾਂ ਮਤਲਬ ਇੱਟਾਂ ਉੱਟਾਂ ਵਗੈਰਾ ਸਾਰਾ ਕੁਛ ਹੈ ਨਾ ਪਹਿਲਾਂ, ਕਿਉਂਕਿ ਇੱਧਰ ਆਪਾਂ ਨੂੰ ਥੋੜ੍ਹਾ ਸਸਤਾ ਪੈ ਰਿਹਾ ਸੀ। ਅਤੇ ਇੱਧਰੋਂ ਰੇਤਾ, ਅੱਛਾ ਜੀ, ਸੀਮਿੰਟ, ਸਾਰਾ ਕੁਛ ਆਪਾਂ ਨੂੰ ਮਤਲਬ ਆਪਣਾ ਹੈਗਾ ਇੱਕ ਬੰਦਾ ਜਾਣਕਾਰ, ਉੱਧਰੋਂ ਆਪਾਂ ਚੱਕ ਰਹੇ ਹਾਂ। ਅਤੇ ਮੈਨੂੰ ਤਿੰਨ ਚਾਰ ਦਿਨ ਹੋ ਗਏ, ਮੈਂ ਤੁਹਾਨੂੰ ਦੱਸਿਆ ਹੀ ਵਲੋਗਾਂ 'ਚ ਕਿ ਮੈਂ ਕਾਫੀ ਬਿਜ਼ੀ ਚੱਲ ਰਿਹਾ ਹੈ ਨਾ। ਵਲੋਗ ਵੀ ਤਾਂ ਹੀ, ਇਹੀ ਰੀਜਨ ਸੀ ਬਾਈ ਵਲੋਗ ਨਾ ਆਉਣ ਦੇ। ਅਤੇ ਹੁਣ ਵਲੋਗ ਆਪਣੇ ਰੈਗੂਲਰ ਆਇਆ ਕਰਨਗੇ। ਤੁਸੀਂ ਪਿੱਛੇ ਵਾਲੇ ਵਲੋਗ ਜ਼ਰੂਰ ਇੰਜੋਏ ਕੀਤੇ ਹੋਣਗੇ। ਅਤੇ ਜਿਹੜੀ ਇਹ ਵਾਲੀ ਸੀਰੀਜ਼ ਆ, ਇਹ ਆਪਣੀ ਸੀਰੀਜ਼ ਹੋਊਗੀ ਬਾਈ ਹੋਮ ਵਾਲੀ, ਹੋਮ ਵਾਲੀ ਇਹ ਕਹਿ ਦਾਂਗੇ ਮੀਤ ਹੈ ਨਾ, ਕਿ ਆਪਣੇ ਜਿਹੜੇ ਨਵੇਂ ਘਰ ਵਾਲੀ ਹੈ ਨਾ, ਨਵੇਂ ਘਰ ਵਾਲੀ ਇੱਕ ਸੀਰੀਜ਼ ਆਪਾਂ ਚਲਾਵਾਂਗੇ। ਅਤੇ ਇਹ ਆਪਾਂ, ਇੱਕ ਮਿੰਟ ਕਾਲ ਆ ਗਈ। ਇੱਕ ਆਪਾਂ ਇਹ ਸੀਰੀਜ਼ ਚਲਾਵਾਂਗੇ ਹੈ ਨਾ। ਇਹ ਆਪਣੀ ਸੀਰੀਜ਼ ਇਹ ਆ ਕਿ ਆਪਣਾ ਜਿਹੜਾ ਨਵਾਂ ਘਰ ਆ ਬਾਈ, ਜਦ ਤੱਕ ਇਹ ਆਪਣਾ ਘਰ ਕੰਪਲੀਟ ਨਹੀਂ ਹੁੰਦਾ, ਇਹ ਪ੍ਰੋਪਰ ਸੀਰੀਜ਼ ਚੱਲੂਗੀ। ਉਹਦੇ ਵਿੱਚ ਵਿੱਚ ਤੁਹਾਨੂੰ ਹੋਰ ਵਲੋਗ ਵੀ ਦੇਖਣ ਨੂੰ ਮਿਲ ਜਾ ਕਰਾਂਗੇ। ਮੈਨੂੰ ਪਤਾ ਕਿ ਕਈ ਵਾਰੀ ਕਿ ਬੰਦਾ ਬੋਰ ਹੋ ਜਾਂਦਾ ਇੱਕ ਹੀ ਸੀਰੀਜ਼ ਦੇਖ ਦੇਖ ਕੇ, ਤਾਂ ਕਰਕੇ ਆਪਣੀ ਉਮੀਦ ਇਹੀ ਰਹੂਗੀ ਕਿ ਆਪਾਂ ਵਿੱਚ ਵਿੱਚ ਦੂਜੇ ਵਲੋਗ ਵੀ ਪਾਇਆ ਕਰੀਏ। ਅਤੇ ਰੀਜ਼ਨ ਆਪਣਾ ਇਹੀ ਆ ਹੈ ਨਾ। ਅਤੇ ਬਾਕੀ ਤੁਹਾਨੂੰ ਮੈਂ ਦੱਸਦਾ, ਇੱਕ ਤੁਹਾਨੂੰ ਆਪਾਂ ਕੱਲ੍ਹ ਆਪਣੇ ਜਿਹੜਾ ਘਰ ਦਾ ਹੈ ਨਾ ਕਿ ਆਪਾਂ ਨੀਂਹ ਪੱਥਰ ਰੱਖਦਾ ਜਾਂ ਨੀਵੇਂ ਸਟਾਰਟਿੰਗ ਕਰੀ ਆ, ਤੁਸੀਂ ਉਹ ਵਾਲੀ ਵੀਡੀਓ ਪਹਿਲਾਂ ਦੇਖੋ, ਉਸ ਤੋਂ ਬਾਅਦ ਆਪਾਂ ਅੱਗੇ ਗੱਲਬਾਤ ਕਰਦੇ ਹਾਂ।
ਤੇਗ ਬਹਾਦਰ ਸਿਮਰਿਐ ਧਰਨੇ ਨਿਬਿਆਵੇ ਧਿਆਇ ਸਰਖਾਈ ਹੋਏ ਸਹਾਇ। ਦਸਵੇਂ ਪਾਤਸ਼ਾਹ ਸ੍ਰੀ ਗੁਰੂ ਗੋਬਿੰਦ ਸਿੰਘ ਜੀ ਸਰਖਾਈ ਹੋਈ ਸਹਾਇ। ਦਸਾਂ ਪਾਤਸ਼ਾਹਾਂ ਦੀ ਜੋਤ ਸ੍ਰੀ ਗੁਰੂ ਗ੍ਰੰਥ ਸਾਹਿਬ ਜੀ ਦੇ ਪਾਠ ਦੇ ਦੀਦਾਰ ਦਾ ਧਿਆਨ ਰੱਖ ਕੇ ਖਾਲਸਾ ਜੀ ਬੋਲੋ ਜੀ ਵਾਹਿਗੁਰੂ। ਪੰਜਾਂ ਪਿਆਰਿਆਂ, ਚੌਹਾਂ ਸਾਹਿਬਜ਼ਾਦਿਆਂ, ਚਾਲੀਆਂ ਮੁਕਤਿਆਂ, ਹੱਟੀਆਂ ਜੱਟੀਆਂ ਕੱਟੀਆਂ ਜਿਨ੍ਹਾਂ ਨਾਮ। ਅਸੀਂ ਨਾ ਇਹ ਕੀਤਾ ਹੈ, ਪਹਿਲਾਂ ਨਾ ਇੱਕ ਸਪਰੇਅ ਮਾਰ ਕੇ ਨਾ ਸਾਰੇ ਕਬਾੜ ਮਾਰ।
ਹਾਂਜੀ, ਲਓ ਜੀ,
ਇੱਕ।
ਵਾਹਿਗੁਰੂ
ਵਾਹਿਗੁਰੂ ਬੋਲੇ ਸੋ ਨਿਹਾਲ, ਸਤਿ ਸ੍ਰੀ ਅਕਾਲ।
ਸਤਿ ਸ੍ਰੀ ਅਕਾਲ।
ਸਤਿ ਸ੍ਰੀ ਅਕਾਲ। ਲੜੀ ਕਰੀ ਤੀ ਜਿਹੜੀ ਬੋਲੀ ਸੋਨਿਹਾਲ।
ਓਕੇ।
ਓਕੇ, ਛੇਤੀ ਦੱਸ ਦੇ, ਛੇਤੀ ਬੋਲ ਦੇ, ਬੋਲ ਦੇ, ਬੋਲ ਦੇ ਮਾੜਾ ਜਿਹਾ।
ਹਾਂ।
ਬੱਚੇ ਸਾਰਾ ਕੁਛ ਰੱਖ ਸਾਰੇ ਸਭ ਠੀਕ ਹੈ। धूप लगा दो अब
ਯੋਲੋ।
पानी है वहाँ चला बाबू, पानी दे दो। चलो ये नहीं दे दे यहाँ तो खाली मत रहा है, वहाँ पर रख देते ना, यहाँ क्या
नहीं नहीं कैसे चल कोई
यहाँ रख, जो भी चलना यहीं पर रख दो, फिर अपना पानी कीजिए, कोई दिक्कत नहीं।
चलो रख दो।
चलो।
ਬਾਕੀ ਮਿੱਤਰੋ ਤੁਸੀਂ ਆ ਵੀਡੀਓ ਦੇਖ ਲਈ ਹੋਊਗੀ ਹੈ ਨਾ, ਕਿ ਚਲੋ ਆਪਾਂ ਮੱਥਾ ਵੀ ਟੇਕ ਲਿਆ ਸੀ ਹੈ ਨਾ, ਜਿਵੇਂ ਜਿਵੇਂ ਨੀਂਹ ਪੱਥਰ ਰੱਖਦੇ ਹੁੰਦੇ ਨੇ ਘਰ ਦਾ ਆਪਾਂ। ਅਤੇ ਉਸ ਟਾਈਮ ਮਤਲਬ ਬਾਬਾ ਜੀ ਹੈ ਨਹੀਂ ਸੀਗੇ ਉੱਥੇ, ਅਤੇ ਬਾਬਾ ਗੁਰਦੁਆਰਾ ਸਾਹਿਬ ਜਿਹੜਾ ਨੇੜੇ ਆਪਾਂ ਨੂੰ ਪੈਂਦਾ, ਉੱਥੇ ਬਾਬਾ ਜੀ ਹੈ ਨਹੀਂ, ਅਸੀਂ ਦੇਖਿਆ ਸੀਗਾ। ਅਤੇ ਚਲੋ ਫਿਰ ਅਰਦਾਸ ਸੀਗੀ, ਫਿਰ ਮਨਮੀਤ ਨੇ ਕਰਤੀ ਸੀਗੀ ਹੈ ਨਾ, ਮਨਮੀਤ ਨੇ ਅਰਦਾਸ ਕਰਤੀ, ਫਿਰ ਆਪਾਂ ਮੱਥਾ ਟੇਕਤਾ ਸੀ ਬਾਈ। ਮੱਥਾ ਟੇਕ ਕੇ ਅਤੇ ਬਸ ਫਿਰ ਉਸ ਤੋਂ ਬਾਅਦ ਨੀਂਹ ਪੱਥਰ ਰੱਖਿਆ। ਅਤੇ ਬਾਈ ਹੁਣ ਕੰਮ ਬਾਈ ਰੈਗੂਲਰ ਹੀ ਚੱਲਦਾ ਪਿਆ। ਰਾਤੀ ਮੀਂਹ ਪੈ ਚੁੱਕਿਆ, ਤੁਸੀਂ ਮਿਸਤਰੀ ਦੇ ਮੂੰਹ 'ਤੇ ਰੰਗ ਲੱਗਿਆ ਦੇਖਿਆ ਹੋਊਗਾ। ਅਤੇ ਬਿਲਕੁਲ ਸਹੀ ਗੱਲ ਆ ਬਾਈ, ਹੋਲੀ ਵਾਲੇ ਦਿਨ ਆਪਣੇ ਜਿਸ ਦਿਨ ਨਵਾਂ ਸਾਲ ਸੀ, ਚੇਤਰ ਸੀ, ਜਿਵੇਂ ਚੇਤ ਦਾ ਮਹੀਨਾ ਚੜ੍ਹਿਆ, ਉਸ ਦਿਨ ਨਵਾਂ ਸਾਲ ਵੀ ਹੋ ਗਿਆ ਆਪਣਾ। ਅਤੇ ਪੂਰਨਮਾਸ਼ੀ ਵੀ ਉਸ ਦਿਨ ਸੀ, ਸੰਗਰਾਂਦ ਵੀ ਸੀ। ਉਸ ਹਾਂ ਘਰ ਦੀ ਆਪਾਂ ਜਿਹੜੀ ਸ਼ੁਰੂਆਤ ਆ ਬਾਈ ਉਸ ਦਿਨ ਕੀਤੀ ਸੀਗੀ। ਅਤੇ ਇਹ ਵਾਲੇ ਹੁਣ ਬਾਈ ਮਿੱਤਰੋ ਰੈਗੂਲਰਲੀ ਵਲੋਗ ਮੈਂ ਬਣਾ ਬਣਾ ਕੇ ਪਹਿਲਾਂ ਰੱਖ ਲਏ ਸੀਗੇ ਸਾਰੇ, ਤਾਂ ਕਰਕੇ ਹੁਣ ਤੁਹਾਨੂੰ ਅੱਗੇ ਵਲੋਗ ਦੇਖਣ ਨੂੰ ਮਿਲ ਰਹੇ ਨੇ। ਉਸ ਟਾਈਮ ਕੀ ਸੀਗਾ, ਕੁਛ ਇੱਦਾਂ ਸੀਗਾ ਕਿ ਵਲੋਗ ਮੇਰੇ ਕੋਲ ਪਹਿਲਾਂ ਵਾਲੇ ਪਹਿਲਾਂ ਸੀਰੀਜ਼ ਪਈ ਸੀ ਪੈਂਡਿੰਗ, ਮੈਂ ਉਹ ਵਾਲੀ ਕੰਟੀਨਿਊ ਕੀਤੀ, ਤਾਂ ਕਰਕੇ ਇਹ ਵਾਲੇ ਵਲੋਗ ਆਪਾਂ ਅੱਗੇ ਬਣਾ ਰਹੇ ਸੀਗੇ। ਅਤੇ ਬਾਕੀ ਹੁਣ ਬਾਈ ਸੀਮਿੰਟ ਵੀ ਲੈ ਕੇ ਜਾਣਾ ਆਪਾਂ ਨੇ, ਬੜੇ ਕੰਮ ਹਲੇ ਪਏ ਨੇ ਕਰਨ। ਰੈਗੂਲਰਲੀ ਤੁਹਾਨੂੰ ਸਾਰੇ ਵਲੋਗ ਤੁਸੀਂ ਦੇਖਦੇ ਰਹੋ ਅਤੇ ਘੈਂਟ ਘੈਂਟ ਵਲੋਗ ਤੁਹਾਨੂੰ ਦੇਖਣ ਨੂੰ ਮਿਲਣਗੇ। ਬਾਕੀ ਕਿਵੇਂ ਕਿਵੇਂ ਆਪਾਂ ਕੀ ਕੀ ਡਿਜ਼ਾਈਨ ਕਰਦੇ ਹਾਂ ਹੈ ਨਾ, ਅਤੇ ਨਕਸ਼ਾ ਵੀ ਬਣਵਾਇਆ ਸੀਗਾ, ਅਤੇ ਕੀ ਕੀ ਆਪਾਂ ਇੰਟੀਰੀਅਰ ਜਾਂ ਕੁਛ ਵੀ ਜੋ ਜੋ ਵੀ ਆਪਾਂ ਘਰ ਲਈ ਡੈਕੋਰੇਟਿਡ ਦੀ ਜੋ ਵੀ ਹੁੰਦਾ ਹੈ ਨਾ, ਆਪਾਂ ਉਹ ਚੀਜ਼ਾਂ ਕਰਾਂਗੇ ਤਾਂ ਸਾਰਾ ਕੁਝ ਤੁਹਾਨੂੰ ਵਲੋਗ 'ਚ ਦੇਖਣ ਨੂੰ ਮਿਲੂਗਾ। ਹਾਂ, ਅਤੇ ਇੱਕ ਚੀਜ਼ ਤੁਹਾਨੂੰ ਹੋਰ ਦੱਸਦਾ, ਬਾਕੀ ਮੈਂ ਸਾਰਾ ਟੋਟਲੀ ਬਾਈ ਮਿਸਤਰੀਆਂ ਤੋਂ ਲੈ ਕੇ ਆਪਾਂ ਹੁਣ ਜਿਵੇਂ ਟਰੈਕਟਰ ਲੈ ਕੇ ਜਾਂਦੇ ਹਾਂ ਹੈ ਨਾ, ਮੈਂ ਕਈ ਵਾਰ ਜਿਵੇਂ ਇੱਟਾਂ ਉੱਟਾਂ, ਰੇਤਾ, ਸੀਮਿੰਟ ਵਗੈਰਾ ਜੋ ਜੋ ਕੁਛ ਛੱਡ ਕੇ ਆਉਂਦਾ ਹੈ ਨਾ, ਮੈਂ ਸਾਰਾ ਕੁਛ ਨਾ ਏ ਟੂ ਜ਼ੈਡ ਬਾਈ ਖਰਚਾ ਲਿਖ ਰਿਹਾ। ਅਤੇ ਤੁਹਾਨੂੰ ਸ਼ੁਰੂ ਤੋਂ ਲੈ ਕੇ ਐਂਡ ਤੱਕ ਤੁਹਾਨੂੰ ਖਰਚਾ ਵੀ ਜ਼ਰੂਰ ਦੱਸਾਂਗੇ ਕਿ ਆਪਣੇ ਘਰ 'ਤੇ ਬਣਨ 'ਤੇ ਕਿੰਨਾ ਖਰਚਾ ਆਇਆ। ਪੀ ਵੀ ਸੀ ਵਗੈਰਾ ਜੋ ਜੋ ਵੀ ਯਾਰ ਆਪਾਂ ਨੇ ਕਰਵਾਉਣਾ ਹੋਊਗਾ ਨਾ, ਵਧੀਆ ਤਰੀਕੇ ਨਾਲ ਕਰਵਾਉਣਾ ਸਾਰਾ ਕੁਛ।
ਹਾਂ, ਇੱਕ ਚੀਜ਼ ਹੁੰਦੀ ਹੈ ਕਿ ਜਦੋਂ ਆਪਾਂ ਇਹ ਹੁੰਦਾ ਯਾਰ ਕਿ ਘਰ ਆਪਾਂ ਬਣਾਉਣ ਲੱਗਦੇ ਹਾਂ ਤਾਂ ਬਾਈ ਓਬਵੀਅਸਲੀ ਗੱਲ ਹੈ ਕਿ ਪੈਸੇ ਲੱਗਦੇ ਹੀ ਲੱਗਦੇ ਨੇ, ਪਰ ਆਪਾਂ ਨਾ ਹਰ ਇੱਕ ਚੀਜ਼ ਨੂੰ ਮੇਨਟੇਨ ਕਰਕੇ ਚੱਲਣਾ, ਬਜਟ ਨੂੰ ਵੀ, ਚੀਜ਼ ਵੀ ਵਧੀਆ ਲੱਗ ਜੇ, ਬਜਟ 'ਚ ਵੀ ਰਹੇ, ਹਰ ਇੱਕ ਚੀਜ਼ ਆਪਾਂ ਇਸ ਹਿਸਾਬ ਨਾਲ ਕਰਾਂਗੇ। ਅਤੇ ਜਿਹਨੇ ਵੀ ਮਤਲਬ ਅੱਗੇ ਤੋਂ ਇੱਦਾਂ ਆਪਣਾ ਘਰ ਵਗੈਰਾ ਜੋ ਵੀ ਕਰਨਾ ਹੋਊਗਾ, ਸ਼ਾਇਦ ਮੈਂ ਵੀ ਹੁਣ ਮੈਂ ਮੇਰੀ ਆਦਤ ਆ ਬਈ ਕੋਈ ਨਾ ਕੋਈ ਬੰਦਾ ਕਿਸੇ ਨਾ ਕਿਸੇ ਨੂੰ ਫੋਲੋ ਜ਼ਰੂਰ ਕਰਦਾ ਹੁੰਦਾ। ਮੈਂ ਨਾ ਬਈ ਵਲੋਗ ਦੇਖਦਾ ਹੁੰਦਾ, ਮਨਮੀਤ ਦੱਸਦਾ ਹਾਂ, ਅਤੇ ਬਈ ਸਪੈਸ਼ਲੀ ਬਈ ਮੈਂ ਪਿੰਦਰ ਪਵਨ ਉਹਨਾਂ ਦੇ ਵਲੋਗ ਦੇਖਦਾ ਹੁੰਦਾ, ਅਤੇ ਤੁਸੀਂ ਸਰਚ ਕਰਕੇ ਦੇਖਿਓ।
ਪਿੰਦਰ ਸਾਨੂੰ ਬਹੁਤ ਵਧੀਆ।
ਮੈਨੂੰ ਨਾ ਯਾਰ ਮਤਲਬ ਉਹ ਨਾ ਉਹ ਉਹ ਬੰਦੇ ਦਾ ਨਾ ਵਲੋਗ ਮੈਨੂੰ ਇੰਨਾ ਟਾਈਮ ਹੋ ਚੱਲਿਆ ਦੇਖਦੇ ਨੂੰ, ਘੱਟੋ ਘੱਟ ਵੀ ਤਿੰਨ ਚਾਰ ਸਾਲ ਹੋ ਗਏ। ਅਤੇ ਆਪਾਂ ਕਿਸੇ ਨਾ ਕਿਸੇ ਨੂੰ ਫੋਲੋ ਜ਼ਰੂਰ ਕਰਦੇ ਹੁੰਦੇ। ਮੈਂ ਉਹ ਬੰਦੇ ਨੂੰ ਹਮੇਸ਼ਾ ਦੇਖਦਾ ਹੁੰਦਾ। ਉਹ ਬੰਦੇ ਦਾ ਨਾ ਯਾਰ ਕੋਈ ਵੀ ਚੀਜ਼ ਪਲੈਨ ਕਰਨ ਦਾ ਜਾਂ ਕਿਸੇ ਚੀਜ਼ ਨੂੰ ਖਰੀਦਣ ਦਾ, ਮਤਲਬ ਉਹਨਾਂ ਦਾ ਆਈਡੀਆ ਬੜੇ ਘੈਂਟ ਲੱਗਦੇ ਨੇ ਮੈਨੂੰ। ਮੈਂ ਉਹ ਬੰਦੇ ਤੋਂ ਬਹੁਤ ਇੰਸਪਾਇਰ ਹੁੰਦਾ ਹੈ ਨਾ ਉਹਦੀ ਗੱਲਾਂ ਤੋਂ, ਤਾਂ ਕਰਕੇ ਮੈਨੂੰ ਉਹਦੀ ਗੱਲਾਂ ਵੀ ਘੈਂਟ ਲੱਗਦੀਆਂ ਨੇ, ਉਹਨੂੰ ਮੈਨੇਜ ਕਰਨ ਦਾ, ਹਰ ਇੱਕ ਚੀਜ਼ ਮੈਨੇਜ ਕਰ ਲੈਂਦਾ ਉਹ ਮਿੰਟੋ ਮਿੰਟੀ। ਅਤੇ ਕਦੇ ਵੀ ਮਤਲਬ ਆਪਣੀ ਲਾਈਫ 'ਚ ਜੋ ਮਰਜ਼ੀ ਚੱਲਦਾ ਹੋਵੇ। ਮੇਰੀ ਬਾਂਹ ਦੁਖਣ ਲੱਗ ਗਈ ਯਾਰ, ਇੱਕ ਮਿੰਟ ਰੁਕੋ, ਮੇਰੀ ਬਾਂਹ ਦੁਖਣ ਲੱਗ ਗਈ, ਹਾਏ ਓਏ ਮੇਰੀ ਬਾਂਹ ਬੜੀ ਦੁਖਦੀ ਹੈ, ਵਾਹਿਗੁਰੂ। ਅਤੇ ਉਹ ਬੰਦੇ ਦੀ ਮੈਂ ਵੀਡੀਓ ਦੇਖਦਾ ਹੁੰਦਾ ਨਾ, ਫਿਰ ਮੈਨੂੰ ਇੱਦਾਂ ਹੁੰਦਾ ਕਿ ਹਾਂ ਯਾਰ ਕਿ ਅੱਛਾ ਇੱਕ ਚੀਜ਼ ਹੋਰ ਤੁਹਾਨੂੰ ਦੱਸਦਾ, ਆਪਾਂ ਕਿਸੇ ਨਾ ਕਿਸੇ ਤੋਂ ਕੁਛ ਨਾ ਕੁਛ ਮਿੱਤਰੋ ਜ਼ਰੂਰ ਸਿੱਖਦੇ ਹਾਂ, ਹੈ ਨਾ, ਸਿੱਖਦੇ ਹਾਂ। ਉਹ ਬੰਦੇ ਦਾ ਨਾ ਮੈਨੂੰ ਉਹ ਇੰਡੀਪੈਂਡੈਂਟ ਹੈ ਇਸ ਟਾਈਮ ਆਪਣੇ ਆਪ 'ਤੇ, ਹੈ ਨਾ। ਮਤਲਬ ਵਲੋਗ ਵੀ ਚਲੋ ਕਦੇ ਨਾ ਕਦੇ ਜ਼ਰੂਰ ਮਿਲਾਂਗੇ, ਤੁਹਾਨੂੰ ਵਲੋਗ ਦੇ ਨਾਲ ਸ਼ੇਅਰ ਵੀ ਕਰਾਂਗੇ। ਮੇਰੀ ਬਾਂਹ ਯਾਰ ਪਤਾ ਨਹੀਂ ਕਿਆ ਹੋਇਆ ਮੇਰੀ ਬਾਂਹ ਨੂੰ ਅੱਜ, ਅੱਗੇ ਮੇਰੀ ਬਾਂਹ ਨਹੀਂ ਦੁਖਦੀ, ਅੱਜ ਪਤਾ ਨਹੀਂ ਬਾਂਹ ਕਿਉਂ ਦਰਦ ਕਰ ਰਹੀ ਹੈ ਇੰਨੀ। ਕੱਲ੍ਹ ਕੰਮ ਬੜਾ ਸੀ ਨਾ, ਤਾਂ ਕਰਕੇ ਬਾਂਹ ਬੜੀ ਦਰਦ ਕਰ ਰਹੀ ਹੈ ਇਹ ਵਾਲੀ। ਉਹ ਕੱਲ੍ਹ ਮੈਂ ਥੈਲਾ ਜਿਹਾ ਨਾ ਚੱਕ ਲਿਆ ਮੋਢੇ 'ਤੇ ਹਰਮੀਤ, ਤਾਂ ਕਰਕੇ ਮੇਰੀ ਆਹ ਮੋਢਾ ਬੜਾ ਦਰਦ ਕਰ ਰਿਹਾ। ਅਤੇ ਬਸ ਮਿੱਤਰੋ ਇਹੀ ਹੈ ਕਿ ਜੇ ਦਿਨ ਕਦੇ ਨਾ ਮਿਲੇ ਤਾਂ ਤੁਹਾਨੂੰ ਵਲੋਗ ਜ਼ਰੂਰ ਦਿਖਾਵਾਂਗੇ ਉਹਨਾਂ ਦਾ, ਹੈ ਨਾ, ਅਤੇ ਵਲੋਗ 'ਚ ਬਣਾਵਾਂਗੇ ਜਦੋਂ ਆਪਾਂ ਮਿਲਣ ਗਏ ਕਦੇ। ਅਤੇ ਬਸ ਇਹੀ ਚੀਜ਼ ਸੀ। ਅਤੇ ਬਾਕੀ ਉਹਨਾਂ ਦਾ ਨਾ ਮੈਂ ਉਹਨਾਂ ਨੇ ਨਵਾਂ ਘਰ ਬਣਾਇਆ, ਉਹਨਾਂ ਨੇ ਪੈਸਾ ਵੀ ਲਾਇਆ, ਬਟ ਹਰ ਇੱਕ ਚੀਜ਼ ਬਜਟ 'ਚ ਰਹਿ ਕੇ ਕੀਤੀ ਆ। ਥੋੜ੍ਹੀ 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 ਕਰਕੇ ਚੀਜ਼ ਬਣਾਓ ਅਤੇ ਵਧੀਆ ਵੀ ਬਣਦਾ। ਇੱਕੋ ਦਮ ਆਪਾਂ ਕਹਿੰਦੇ ਨਾ ਅੱਜ ਹੀ ਆਹ ਕਰ ਦਾਂਗੇ ਅਤੇ ਕਦੇ ਵੀ ਪੋਸੀਬਲ ਨਹੀਂ ਹੁੰਦਾ। ਇਹ ਚੀਜ਼ਾਂ ਨੂੰ ਆਪਾਂ ਮੇਨਟੇਨ ਕਰਕੇ ਰੱਖਣਾ ਚਾਹੀਦਾ। ਅਤੇ ਬਾਕੀ ਅੱਗੇ ਵਲੋਗ ਕਰਦੇ ਕੰਟੀਨਿਊ, ਮਿਲਦੇ ਆ ਤੁਹਾਨੂੰ। ਅਤੇ ਸੋਰੀ ਫੋਨ ਘੁੰਮ ਗਿਆ ਸੀ। ਹਾਂਜੀ, ਅਤੇ ਮੈਂ ਤੁਹਾਨੂੰ ਗੱਲ ਦੱਸਦਾ ਪਿਆ ਸੀ ਉਹਨਾਂ ਦੀ, ਹੈ ਨਾ। ਅਤੇ ਬਾਕੀ ਇਸੇ ਤਰੀਕੇ ਨਾਲ ਫਿਰ ਆਪਾਂ ਆਪਣੇ ਵਲੋਗ ਦਾ ਇੱਥੇ ਐਂਡ ਕਰ ਦਿੰਦੇ ਹਾਂ, ਹੈ ਨਾ। ਅਤੇ ਅੱਗੇ ਅੱਗੇ ਜੋ ਜੋ ਕੁਛ ਆਪਾਂ ਕਰਦੇ ਰਹਾਂਗੇ। ਬਾਕੀ ਮਿੱਤਰੋ ਮੀਂਹ ਪੈ ਗਿਆ ਸੀਗਾ ਅਤੇ ਮੀਂਹ ਪੈਣ ਕਰਕੇ ਥੋੜ੍ਹਾ ਜਿਹਾ ਮੈਨੂੰ ਲੱਗਦਾ ਮਿਸਤਰੀ ਦੇ ਵੈਸੇ ਪਹੁੰਚ ਗਏ ਨੇ ਅਤੇ ਮੈਂ ਵੀ ਜਾਣਾ ਥੋੜ੍ਹੇ ਟਾਈਮ ਤੱਕ। ਬਾਕੀ ਤੁਹਾਨੂੰ ਅਗਲੇ ਵਲੋਗ 'ਚ ਦੇਖਣ ਨੂੰ ਮਿਲ ਜੂਗਾ ਅਗਲਾ ਆਪਣਾ ਕੀ ਕਰ ਰਹੇ ਹਾਂ ਆਪਾਂ, ਕਿਵੇਂ ਕਿਵੇਂ ਕਰਨਾ, ਹੈ ਨਾ। ਅਤੇ ਠੀਕ ਹੈ ਮਿੱਤਰੋ, ਬਾਕੀ ਰੱਬ ਅੱਗੇ ਹੀ ਅਰਦਾਸ ਹੈ ਕਿ ਸਾਰਾ ਕੁਛ ਬਹੁਤ ਵਧੀਆ ਹੋ ਜੇ, ਹੈ ਨਾ। ਅਤੇ ਹਰ ਇੱਕ ਬੰਦਾ ਇਹੀ ਚਾਹੁੰਦਾ ਹੁੰਦਾ। ਅਤੇ ਬਾਕੀ ਮਿਲਦੇ ਹਾਂ ਤੁਹਾਨੂੰ ਕਿਸੇ ਨਵੇਂ ਵਲੋਗ 'ਚ ਮਿੱਤਰੋ। ਵਲੋਗ ਘੈਂਟ ਲੱਗਦਾ ਵੀਡੀਓ ਨੂੰ ਲਾਈਕ ਕਰ ਦਿਆ ਕਰੋ। ਮੈਨੂੰ ਪਤਾ ਥੋੜ੍ਹਾ ਥੋੜ੍ਹਾ ਅੱਗੇ ਵੀਡੀਓ ਆਪਾਂ ਬਿਨਾਂ ਮਿਊਜ਼ਿਕ ਤੋਂ ਲਾ ਰਹੇ ਹਾਂ, ਸ਼ਾਇਦ ਦੇਖਣ ਵਾਲਾ ਬੰਦਾ ਬੋਰ ਹੋ ਜਾਏ, ਕੋਈ ਗੱਲ ਨਹੀਂ, ਤੁਸੀਂ ਸਕਿੱਪ ਕਰਕੇ ਦੇਖਣਾ ਦੇਖ ਸਕਦੇ ਹੋ। ਬਾਕੀ ਉਹ ਥੋੜ੍ਹੀ ਜਿਹੀ ਕੁਆਲਿਟੀ ਤਾਂ ਘੱਟ ਆਊਗੀ ਕਿਉਂਕਿ ਮੈਂ ਆਈਫੋਨ ਤੋਂ ਡਾਇਰੈਕਟ ਮੈਂ WhatsApp 'ਤੇ ਇਹ ਵਾਲੇ ਫੋਨ 'ਚ ਸੈਂਡ ਕਰ ਲਈ ਸੀਗੀ, ਤਾਂ ਥੋੜ੍ਹੀ ਜਿਹੀ ਕੁਆਲਿਟੀ ਨਾਲ ਕੰਪਰੋਮਾਈਜ਼ ਹੋ ਸਕਦਾ, ਤੁਸੀਂ ਕਰ ਲਿਓ, ਕੋਈ ਗੱਲ ਨਹੀਂ। ਬਾਕੀ ਨੈਕਸਟ ਵਲੋਗ ਤੁਹਾਨੂੰ ਘੈਂਟ ਦੇਖਣ ਨੂੰ ਮਿਲਣਗੇ ਮਿੱਤਰੋ। ਠੀਕ ਹੈ ਮਿੱਤਰੋ, ਠੀਕ, ਬਾਏ, ਜੈ ਹਿੰਦ। ਮੈਨੂੰ ਜੈ ਹਿੰਦ ਕਹਿਣ ਵਾਲੀ ਆਦਤ ਪੈ ਗਈ ਹੈ ਨਾ, ਮੈਂ ਸੋਨੀ ਚਲੋ ਸਤਿ ਸ਼੍ਰੀ ਅਕਾਲ ਨਹੀਂ ਕਹਿਣਾ, ਸੋਨੀ ਜੈ ਹਿੰਦ ਮੈਂ ਦੇਖਦਾ ਮੇਰੇ ਕਹਿੰਦੀ।
ਹੂੰ।
ਠੀਕ ਹੈ ਮਿੱਤਰੋ, ਮਿਲਦੇ ਹਾਂ ਕਿਸੇ ਨਵੇਂ ਵਲੌਗ 'ਚ। Bye bye.